ਰਾਜਪੁਰਾ ਦੀ ਜੈ ਭੀਮ ਮੰਚ ਸੰਸਥਾ ਦੇ ਪ੍ਰਧਾਨ ਸੁਖਜਿੰਦਰ ਸੁੱਖੀ ਵੱਲੋਂ ਰਾਜਪੁਰਾ ਦੇ ਸਮਾਜਿਕ ਸੰਗਠਨਾਂ ਦੇ ਆਗੂਆਂ ਨਾਲ ਰਾਜਪੁਰਾ ਵਿਖੇ ਸਥਿਤ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੀ ਸੁਰੱਖਿਆ ਅਤੇ ਇਸ ਸੰਬੰਧੀ ਹੋਰ ਜ਼ਰੂਰੀ ਮੰਗਾਂ ਨੂੰ ਲੈ ਕੇ ਰਾਜਪੁਰਾ ਦੀ ਮਿੰਨੀ ਸੈਕਟਰੀਏਟ ਵਿੱਚ ਐਸਡੀਐਮ ਰਾਜਪੁਰਾ ਨਾਲ ਮੀਟਿੰਗ ਕਰਦੇ ਹੋਏ ਮੰਗ ਪੱਤਰ ਦਿੱਤਾ ਗਿਆ।
ਮੈਂ ਨਰੇਸ਼ ਕੁਮਾਰ, ਕਰਮਚਾਰੀ ਦਲ ਪੰਜਾਬ ਪ੍ਰਧਾਨ, ਰਜਿਸਟਰਡ ਬ੍ਰਾਂਚ ਰਾਜਪੁਰਾ ਦੇ ਪ੍ਰਧਾਨ ਹਾਂ ਜੀ, ਪੰਜਾਬ ਵਰਕਸ ਐਸੋਸੀਏਸ਼ਨ। ਅੱਜ ਤੁਸੀਂ ਦੇਖੋ ਵੀ ਜੈ ਭੀਮ ਮੰਚ ਤੋਂ ਆਪਣੇ ਸੁਖਜਿੰਦਰ ਸੁੱਖੀ ਜੀ ਪ੍ਰਧਾਨ ਵੱਲੋਂ ਜਿਹੜਾ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀਗਾ ਮੀਟਿੰਗ ਲਈ, ਤੇ ਅੱਜ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ ਗਿਆਰਾਂ ਵਜੇ ਦਾ, ਤੇ ਤਕਰੀਬਨ ਅੱਠ ਸੱਤ ਅੱਠ ਦੇ ਕਰੀਬ ਜਥੇਬੰਦੀਆਂ ਜਿਹੜੀਆਂ ਅੱਜ ਇਕੱਠੀਆਂ ਹੋਈਆਂ ਸੀ। ਤੇ ਮੀਟਿੰਗ ਦੇ ਵਿੱਚ ਜਿਹੜਾ ਸਿੱਟਾ ਨਿਕਲਿਆ, ਐਸਡੀਐਮ ਸਾਹਿਬ ਨੇ ਪੂਰਾ ਆਸ਼ਵਾਸਨ ਦਿਵਾਇਆ ਕਿ ਜਿਹੜੀ ਹੁਣ ਪਿੱਛੇ ਅਸੀਂ ਮੰਗਾਂ ਦੇ ਵਿੱਚ ਮੈਂਸ਼ਨ ਕੀਤਾ ਹੈ ਕਿ ਇੱਕ ਦੋ ਹਜ਼ਾਰ ਉੱਨੀ ਦੇ ਵਿੱਚ, ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਬਾਬਾ ਸਾਹਿਬ ਦੀ ਬੁੱਤ ਦੀ ਪ੍ਰਤਿਮਾ ਦੀ ਜਿਹੜੀ ਬੇਅਦਬੀ ਹੋਈ ਹੈ, ਜਿਹਨੂੰ ਪੁਲਿਸ ਪ੍ਰਸ਼ਾਸਨ ਪੂਰੇ ਰਾਜਪੁਰੇ ਦਾ ਜਿਹਨੂੰ ਫੜਨ ਦੇ ਵਿੱਚ ਨਾਕਾਮ ਰਿਹਾ ਹੈ, ਤੇ ਉਹਦੇ ਵਾਸਤੇ ਅਸੀਂ ਅਪੀਲ ਕੀਤੀ ਹੈ, ਇੱਕ ਤਾਂ ਉਸਦੀ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਦੂਜਾ ਜਿਹੜਾ ਇੱਕ ਅਹਿਮ ਮੁੱਦਾ ਹੈ, ਇੱਥੇ ਜਿਹੜੇ ਸਿਕਿਉਰਿਟੀ ਲੱਗੀ ਹੋਈ ਹੈ ਕੈਮਰੇ ਦੀ, ਸੀਸੀਟੀਵੀ ਦੀ, ਜੋ ਕਿ ਹਾਲੇ ਤੱਕ ਜਦ ਵੀ ਕੋਈ ਇੱਥੇ ਵਾਰਦਾਤ ਕਿਸੇ ਮੂਰਖ ਬੰਦੇ ਵੱਲੋਂ ਕੀਤੀ ਜਾਂਦੀ ਹੈ ਬੁੱਤ ਦੇ ਉੱਪਰ, ਤੇ ਉਹ ਹਮੇਸ਼ਾ ਇਸ ਨੂੰ ਇੱਕ ਜਰੀਆ ਬਣਾਉਂਦਾ ਹੈ ਕਿ ਕੈਮਰੇ ਬੰਦ ਪਏ ਹੁੰਦੇ ਆ ਇੱਥੇ ਹਰ ਵਾਰੀ। ਜਦ ਵੀ ਚੈੱਕ ਕਰਾਇਆ ਜਾਂਦਾ ਹੈ, ਜੇ ਕੋਈ ਵਾਰਦਾਤ ਹੁੰਦੀ ਹੈ ਤਾਂ ਕੈਮਰੇ ਹਮੇਸ਼ਾ ਬੰਦ ਹੁੰਦੇ ਆ। ਤੇ ਉਸ ਦੀ ਵੀ ਅਸੀਂ ਇੱਕ ਅਪੀਲ ਕੀਤੀ ਹੈ ਵੀ ਇਹ ਕੈਮਰਿਆਂ ਨੂੰ ਜਿਹੜੀ ਹੈ ਸਿਕਿਉਰ ਕੀਤਾ ਜਾਵੇ, ਚਾਲੂ ਕੀਤਾ ਜਾਵੇ, ਇੱਕ ਉਹਦਾ ਐਕਸੈਸ ਸਾਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਵੀ ਉਹਨੂੰ ਟਾਈਮਲੀ ਟਾਈਮਲੀ ਜਿਹੜਾ ਹੈ ਅਪਡੇਟ ਕਰਦੇ ਰਹੀਏ, ਚੈੱਕ ਕਰਦੇ ਰਹੀਏ। ਬਾਕੀ ਅਸੀਂ ਪ੍ਰਸ਼ਾਸਨ ਨਾਲ ਪੂਰੀ ਤਰ੍ਹਾਂ ਦੇ ਨਾਲ ਹੈ ਜੀ, ਵੀ ਜਿੱਥੇ ਵੀ ਸਾਡੀ ਲੋੜ ਪਏਗੀ, ਅਸੀਂ ਜਦੋਂ ਵੀ ਕੋਈ ਸਮਾਜ ਦੀ ਕਾਲ ਆਉਂਦੀ ਹੈ, ਅਸੀਂ ਹਮੇਸ਼ਾ ਨਾਲ ਖੜ੍ਹਾਂਗੇ।
ਸਰ, ਇੰਨੇ ਵੱਡੇ ਮੁੱਦੇ ਦੇ ਲਈ ਤੁਸੀਂ ਅੱਜ ਮਿਲਣ ਆਏ ਹੋ, ਕਿਉਂਕਿ ਦੋ ਵਾਰ ਬੇਅਦਬੀ ਹੋ ਚੁੱਕੀ ਹੈ। ਤੁਸੀਂ ਹੋਰ ਜਥੇਬੰਦੀਆਂ ਨੂੰ ਵੀ ਅਹ, ਅਹ, ਦੱਸੀ ਹੈ ਇਹ ਗੱਲ ਕਿ ਵੀ ਤੁਸੀਂ ਇਹ ਕੰਮ ਕਰਨ ਜਾ ਰਹੇ ਹੋ, ਤੇ ਉਹ ਕਿਉਂ ਨਹੀਂ ਨਜ਼ਰ ਆ ਰਹੇ ਤੁਹਾਡੇ ਨਾਲ?
ਦੇਖੋ ਜੀ, ਕੋਈ ਕੰਮ ਦੇ ਕੋਈ ਰੁਝੇਵੇਂ ਹੋ ਸਕਦੇ ਆ ਜੀ। ਵੈਸੇ ਕਾਲ ਤਾਂ ਸਾਰਿਆਂ ਨੂੰ ਅਸੀਂ ਕੀਤੀ ਹੋਈ ਸੀਗੀ, ਕਾਫੀ ਮਤਲਬ ਕਿ ਛੇ ਸੱਤ ਜਥੇਬੰਦੀ ਇੱਥੇ ਪਹੁੰਚ ਗਈਆਂ। ਦੋ ਤਿੰਨ ਜਿਹੜੇ ਮੇਨ ਪ੍ਰਧਾਨ ਹੈਗੇ ਆ ਜਥੇਬੰਦੀ ਦੇ, ਉਹ ਇੱਥੇ ਕਿਸੇ ਕੰਮ ਦੇ ਰੁਝੇਵੇਂ ਕਰਕੇ ਨਹੀਂ ਪਹੁੰਚ ਸਕੇ। ਬਾਕੀ ਨੈਕਸਟ ਟਾਈਮ ਤੋਂ ਜਿਹੜਾ ਹੈ ਅਸੀਂ ਪਹਿਲਾਂ ਉਹਨਾਂ ਨੂੰ ਅਗਾਹ ਕਰਾਂਗੇ ਵੀ ਜ਼ਰੂਰ ਪਹੁੰਚੋ।
ਠੀਕ ਹੈ।
ਅਹ ਪਹਿਲਾਂ ਤਾਂ ਦੇਖੋ ਜੀ, ਸਾਰੇ ਪ੍ਰੈਸ ਦੇ ਵੀਰਾਂ ਦਾ ਧੰਨਵਾਦ, ਤੇ ਜਿਹੜੀ ਅਲੱਗ-ਅਲੱਗ ਜਥੇਬੰਦੀਆਂ ਆਈਆਂ ਹੋਈਆਂ ਇੱਥੇ, ਭਾਰਤੀ ਮਜ਼ਦੂਰ ਸੰਘ ਦੇ ਜਸਵੀਰ ਨਾਹਰ ਜੀ, ਅਹ ਵਾਲਮੀਕੀ ਉਤਸਵ ਕਮੇਟੀ ਦੇ ਮਦਨ ਮਹਿਕ ਜੀ, ਤੇ ਭਾਰਤੀ ਕਰਮਚਾਰੀ ਦਲ ਦੇ ਪ੍ਰਧਾਨ ਨਰੇਸ਼ ਜੀ, ਤੇ ਬੀਜੇਪੀ ਸਟੇਟ ਐਗਜ਼ੀਕਿਊਟਿਵ ਕ੍ਰਿਸ਼ਨ ਜੀ। ਅਸੀਂ ਪਹਿਲਾਂ ਤਾਂ ਇਹਨਾਂ ਸਾਰੇ ਜਥੇਬੰਦੀਆਂ ਦਾ ਅਸੀਂ ਜਿਹੜਾ ਧੰਨਵਾਦ ਕਰਦੇ ਹਾਂ, ਤੇ ਪੇਰੈਂਟਸ ਐਸੋਸੀਏਸ਼ਨ ਤੋਂ ਮਨੀ ਜੀ ਆਏ ਆ, ਤੇ ਅੱਜ ਜਿਹੜੀ ਅਸੀਂ ਐਸਡੀਐਮ ਸਾਹਿਬ ਨਾਲ ਮੀਟਿੰਗ ਰੱਖੀ ਗਈ ਸੀਗੀ, ਉਹਦਾ ਵਿਸ਼ਾ ਸੀਗਾ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਸਟੈਚੂ ਦਾ ਮੁੱਦਾ ਸੀਗਾ। ਕਿ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਦੋ ਵਾਰ ਪਹਿਲਾਂ ਬੇਅਦਬੀ ਹੋ ਚੁੱਕੀ ਹੈ ਤੇ ਹੁਣ ਇੱਕ ਪਿੱਛੇ ਤਾਜ਼ਾ ਤਾਜ਼ਾ ਘਟਨਾ ਅੰਮ੍ਰਿਤਸਰ ਵਿਖੇ ਵੀ ਹੋਈ ਹੈ, ਤੇ ਉਸ ਸੰਬੰਧੀ ਅਸੀਂ ਇੱਕ ਆਪਣਾ ਲੈਟਰ ਦਿਆ ਸੀਗਾ ਕਿ ਇੱਥੇ ਜਿਹੜੀ ਹੈ ਬਾਬਾ ਸਾਹਿਬ ਦੀ ਜਿਹੜੀ ਸੁਰੱਖਿਆ ਸੰਬੰਧੀ ਹੈ, ਕਿ ਇਹਨੂੰ ਜਿਹੜਾ ਆ ਬਿਲਕੁਲ ਪਹਿਲ ਦੇ ਆਧਾਰ 'ਤੇ ਇਹਨੂੰ ਰੱਖਿਆ ਜਾਏ। ਤੇ ਇਸ ਦੀ ਪੂਰੀ ਜਿਹੜੀ ਹੈ, ਦੇਖੋ, ਕੈਮਰਿਆਂ ਦੀ ਅਸੀਂ ਮੰਗ ਰੱਖੀ ਹੈ। ਇੱਥੇ ਕੈਮਰੇ ਕਦ ਖਰਾਬ ਹੁੰਦੇ ਆ, ਕਦ ਠੀਕ ਹੈ, ਇਹ ਸਾਨੂੰ ਕੋਈ ਕਦੀ ਨਹੀਂ ਪਤਾ ਲੱਗਦਾ। ਉੱਥੇ ਜਿਹੜੀ ਹੈ ਇੱਕ ਪੋਸਟ, ਚੈੱਕ ਪੋਸਟ ਦਾ ਅਸੀਂ ਰੱਖਿਆ ਡਿਮਾਂਡ, ਤੇ ਉਸ ਤੋਂ ਬਾਅਦ ਸਾਫ਼ ਸਫਾਈ ਦੀ ਡਿਮਾਂਡ ਰੱਖੀ ਹੈ। ਸਭ ਤੋਂ ਬੜੀ ਗੱਲ ਅਸੀਂ ਰੱਖੀ ਹੈ ਕਿ ਜਿਹੜੀ ਪਹਿਲਾਂ ਦੋ ਬੇਅਦਬੀਆਂ ਹੋਈਆਂ, ਉਹਦਾ ਅੱਜ ਤੱਕ ਵੀ ਕੋਈ ਦੋਸ਼ੀ ਦਾ ਨਾ ਪਤਾ ਜਿਹੜਾ ਲੱਗਿਆ, ਤੇ ਉਸ 'ਤੇ ਜਿਹੜੀ ਇਹ ਜਾਂਚ ਦੁਬਾਰਾ ਕਰਕੇ ਉਹ ਦੋਸ਼ੀ ਦਾ ਪਤਾ ਲਗਾਉਣ ਬਾਰੇ ਗੱਲ ਕਰੀ ਗਈ ਹੈ। ਤੇ ਇਹਦਾ ਨਾਮ ਜਿਹੜਾ ਅੰਬੇਦਕਰ ਚੌਂਕ, ਜਿਹੜਾ ਕਿ ਇੱਥੇ ਇੱਕ ਪਲੇਟ ਵੀ ਲਾਈ ਗਈ ਸੀ ਪਿਛਲੀ ਸਰਕਾਰ ਵੱਲੋਂ, ਤੇ ਉਸ ਨੂੰ ਜਿਹੜਾ ਰਜਿਸਟਰ ਕਰਕੇ ਬਕਾਇਦਾ ਕਾਗਜ਼ਾਂ ਦੇ ਵਿੱਚ ਲਿਆ ਕੇ ਤੇ ਉਸ ਨੂੰ ਅੰਬੇਦਕਰ ਚੌਂਕ ਵਜੋਂ ਹੀ ਜਿਹੜਾ ਹੈ ਉਹ ਕਿਹਾ ਜਾਏ ਤੇ ਉਹਨੂੰ ਇੰਪਲੀਮੈਂਟ ਕੀਤਾ ਜਾਏ।
ਆਸ਼ਵਾਸਨ ਕਿਆ ਦਿੱਤਾ?
ਦੇਖੋ, ਐਸਡੀਐਮ ਸਾਹਿਬ ਨੇ ਆਪਣੇ ਵੱਲੋਂ ਬੜੀ ਵਧੀਆ ਤਰੀਕੇ ਨਾਲ ਮੀਟਿੰਗ ਲਈ ਹੈ, ਡੀਐਸਪੀ ਸਾਹਿਬ ਨੇ, ਤੇ ਉਹਨਾਂ ਵੱਲੋਂ ਜਿਹੜੇ ਵੀ ਸਾਡੇ ਮੁੱਦੇ ਸੀਗੇ, ਉਹਨਾਂ ਨੇ ਕਿਹਾ ਬਿਲਕੁਲ ਜਾਇਜ਼ ਮੁੱਦੇ ਆ। ਤੇ ਇਸ ਸੰਬੰਧੀ ਉਹਨਾਂ ਨੇ ਜੋ ਵੀ ਅਧਿਕਾਰੀ ਹੈ ਸੰਬੰਧਿਤ, ਉਹਨਾਂ ਨੂੰ ਆ ਜਿਹੜੀ ਲੈਟਰ ਲਿਖ ਕੇ ਆ ਫੋਰਵਰਡ ਕਰਤੀ ਹੈ। ਬਾਕੀ ਅਸੀਂ ਉਹਨਾਂ ਅਧਿਕਾਰੀਆਂ ਨੂੰ ਮਿਲਦੇ ਹਾਂ ਤੇ ਦੇਖਦੇ ਹਾਂ ਇਸ 'ਤੇ ਕੀ ਜਿਹੜਾ ਅੱਗੇ ਕੰਮ ਹੁੰਦਾ।
ਤੁਹਾਨੂੰ ਕੀ ਲੱਗਦਾ ਸਰ, ਦੋ ਹਜ਼ਾਰ ਉੱਨੀ ਚ ਪਹਿਲੀ ਜਿਹੜੀ ਬੇਅਦਬੀ ਹੋਈ ਸੀ, ਤੁਹਾਨੂੰ ਕੀ ਲੱਗਦਾ ਕਿ ਵੀ ਅਹ, ਪ੍ਰਸ਼ਾਸਨ?
ਦੇਖੋ, ਗੱਲ ਪ੍ਰਦੀਪ ਜੀ ਇਹ ਹੈ, ਜਿਹੜਾ ਜ਼ੁਲਮੀ ਕਰਨ ਦਾ ਕੰਮ ਹੁੰਦਾ ਜ਼ੁਲਮਾਂ ਕਰਨ ਵਾਲੇ ਦਾ, ਉਹਦਾ ਕੰਮ ਹੁੰਦਾ ਜ਼ੁਲਮ ਕਰਨਾ, ਤੇ ਜਿਹੜੀ ਲੜਾਈ ਲੜਨ ਵਾਲਾ, ਕੌਮ ਦੀ ਲੜਾਈਆਂ ਲੜਨ ਵਾਲਿਆਂ ਦਾ ਕੰਮ ਹੁੰਦਾ ਉਹ ਲੜਾਈਆਂ ਲੜਨਾ। ਦੇਖੋ, ਪ੍ਰਸ਼ਾਸਨ ਪਹਿਲਾਂ ਦੋ ਵਾਰ ਬਿਲਕੁਲ ਵਿਫਲ ਰਿਹਾ, ਹੁਣ ਨਵਾਂ ਪ੍ਰਸ਼ਾਸਨ ਹੈ, ਨਵੀਂ ਸਰਕਾਰ ਹੈ, ਸਾਨੂੰ ਕੁਛ ਉਮੀਦਾਂ ਹੈਗੀਆਂ। ਅਗਰ ਇਹ ਵੀ ਫੇਲ ਹੁੰਦਾ ਤਾਂ ਦੇਖੋ ਫਿਰ ਸਾਡੇ ਕੋਲ ਐਜੀਟੇਸ਼ਨ ਦਾ ਰਸਤਾ ਤਾਂ ਹੈਗਾ ਹੀ ਹੈ। ਫਿਰ ਅਸੀਂ ਜਿਹੜਾ ਆ ਪਿਛਲੀ ਸਰਕਾਰ 'ਤੇ ਜਿਵੇਂ ਐਜੀਟੇਸ਼ਨ ਕੀਤਾ ਸੀਗਾ ਦਮਦਾਰ, ਫਿਰ ਇਵੇਂ ਐਜੀਟੇਸ਼ਨ ਕਰਾਂਗੇ, ਹੋਰ ਕੀ ਕਰ ਸਕਦੇ ਹਾਂ। ਤੇ ਬਾਕੀ ਸਾਨੂੰ ਉਮੀਦ ਤਾਂ ਹੈਗੀ ਹੈ ਤੇ ਅਸੀਂ ਪੂਰੀ ਆਸ ਹੈ ਸਾਨੂੰ ਇਹ ਸਰਕਾਰ, ਇੱਥੇ ਦਾ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ, ਉਹ ਸਾਡਾ ਸਾਥ ਦੇਵੇਗਾ ਤੇ ਉਹ ਬੇਅਦਬੀ ਨੂੰ ਜਿਹੜਾ ਰੋਕਣ।
ਤੁਸੀਂ ਮੈਡਮ ਨਾਲ ਵੀ ਕੋਈ ਗੱਲਬਾਤ ਕੀਤੀ ਵੀ, ਕਿਉਂਕਿ ਜਦ ਅਹ, ਨਵੀਂ ਸਰਕਾਰ ਬਣੀ ਸੀ ਤਾਂ ਤੁਹਾਨੂੰ ਬੜੀ ਆਸ਼ਾ ਸੀ ਕਿ ਇਸ ਸਰਕਾਰ 'ਚ ਕੁਛ ਹੋਊਗਾ, ਤੁਸੀਂ ਉਹਨਾਂ ਨੂੰ ਇਹ ਗੱਲ ਕੀਤੀ ਹੈ?
ਪ੍ਰਦੀਪ ਜੀ, ਦੇਖੋ, ਅਸੀਂ ਕਈ ਵਾਰ ਉਹਨਾਂ ਨਾਲ ਇਹ ਗੱਲ ਰੱਖੀ ਹੈ। ਇੱਕ ਵਾਰ ਬਕਾਇਦਾ ਅਸੀਂ ਸਾਡਾ ਕੈਲੰਡਰ ਲਾਂਚ ਸੀਗਾ, ਉਹਦੇ ਵਿੱਚ ਬਕਾਇਦਾ ਅਸੀਂ ਇੱਕ ਮੰਗ ਪੱਤਰ ਵੀ ਲਿਖਿਆ ਸੀਗਾ, ਕਿਉਂਕਿ ਸਾਡੇ ਕੋਲ ਪੰਜਾਬ ਦੀ ਉਸ ਟਾਈਮ ਪੰਜ ਛੇ ਜਥੇਬੰਦੀਆਂ ਆਈਆਂ, ਮਗਰ ਜਿਹੜਾ ਉਸ ਟਾਈਮ ਉਹ ਪ੍ਰੋਗਰਾਮ ਹੀ ਮਿਸ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਵੀ ਜਦ ਮੈਂ ਦੋ ਵਾਰ ਪਰਸਨਲੀ ਗੱਲ ਕਰੀ ਹੈ ਤੇ ਸਾਨੂੰ ਕੋਈ ਪੋਜ਼ੀਟਿਵ ਰਿਸਪੌਂਸ ਨਹੀਂ ਆਇਆ। ਤਾਂ ਕਰਕੇ ਅਸੀਂ ਜਿਹੜਾ ਉਹਨਾਂ ਨੂੰ ਲੈਟਰ ਤਾਂ ਜ਼ਰੂਰ ਲਿਖਾਂਗੇ, ਤੇ ਬਾਕੀ ਸਾਨੂੰ ਕੋਈ ਆਸ ਜੀ ਉੱਥੋਂ ਦਿਖ ਨਹੀਂ ਰਹੀ ਜੀ ਕੋਈ ਸਾਨੂੰ ਆਸ ਮਿਲੇਗੀ।
ਨਹੀਂ ਲੱਗਦਾ ਜੀ, ਅੱਜ ਵਾਲੀ ਜੋ ਤੁਹਾਡੀ ਇਹ ਅ, ਮੰਗ ਪੱਤਰ ਦਿੱਤਾ, ਇਸ ਦੇ ਉੱਤੇ ਕੋਈ ਕਾਰਵਾਈ ਹੋਏਗੀ ਜਾਂ ਇਨਸਾਫ ਮਿਲੇਗਾ?
ਦੇਖੋ, ਅਗਰ ਤਾਂ ਇਨਸਾਫ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ, ਅਗਰ ਪ੍ਰਸ਼ਾਸਨ ਨਹੀਂ ਦਿੰਦਾ ਅਗਰ ਸਾਨੂੰ ਕੋਈ ਲੱਗਦਾ ਹੈ ਕਿ ਪ੍ਰਸ਼ਾਸਨ ਫਿਰ ਦੁਬਾਰੇ ਕੋਈ ਬੇਅਦਬੀ ਜਿਵੇਂ ਹੋਈ ਹੈ, ਉਹਨੂੰ ਬਿਲਕੁਲ ਨੋਰਮਲ ਲੈ ਰਿਹਾ, ਤੇ ਫਿਰ ਦੇਖੋ ਅਸੀਂ ਤਾਂ ਇੱਕ ਐਜੀਟੇਸ਼ਨ ਜਿਹੜਾ ਆ ਦੁਬਾਰੇ ਕਰਾਂਗੇ। ਤੇ ਇਸ ਵਾਰ ਜਿਹੜਾ ਐਜੀਟੇਸ਼ਨ ਇਹ ਜ਼ਰੂਰ ਆ ਮੈਂ ਦੱਸਦਾ ਕਿ ਪਿਛਲੀ ਵਾਰ ਜਿਹੜਾ ਐਜੀਟੇਸ਼ਨ ਸੀਗਾ ਉਹ ਸਿਰਫ ਰਾਜਪੁਰੇ ਪੱਧਰ ਹੀ ਰਹਿ ਗਿਆ ਸੀਗਾ। ਤੁਸੀਂ ਦੇਖੋ ਅੰਮ੍ਰਿਤਸਰ ਵਿੱਚ ਇੱਕ ਘਟਨਾ ਹੋਈ ਹੈ, ਪੂਰੇ ਪੰਜਾਬ ਵਿੱਚ ਇੱਕ ਬੰਦ ਦੀ ਕਾਲ ਗਈ ਹੈ, ਤੇ ਰਾਜਪੁਰਾ ਵਿੱਚ ਅਸੀਂ ਕਹੀਂ ਨਾ ਕਹੀਂ, ਜਿਹਦੇ ਵਿੱਚ ਮੈਂ ਵੀ ਆਪਣੇ ਆਪ ਨੂੰ ਦੋਸ਼ੀ ਸਮਝਦਾ ਕਿ ਅਸੀਂ ਇਹਨੂੰ ਪੰਜਾਬ ਲੈਵਲ ਦੀ ਐਜੀਟੇਸ਼ਨ ਬਣਾਉਣ 'ਚ ਵਿਫਲ ਰਹੇ ਹਾਂ। ਪੰਜਾਬ ਛੱਡੋ, ਰਾਜਪੁਰਾ ਦੇ ਵਿੱਚ ਵੀ ਅਸੀਂ ਇੱਕ ਘੰਟੇ ਦਾ ਵੀ ਕੋਈ ਬੰਦ ਕਰਾਉਣ 'ਚ ਸਫਲ ਨਹੀਂ ਰਹੇ। ਮਗਰ ਅਗਰ ਇਸ ਵਾਰ ਵੀ ਸਾਡੀ ਇਨ ਗੱਲਾਂ ਨੂੰ, ਜਿਹੜੇ ਸਾਡੇ ਜ਼ਖਮਾਂ ਨੂੰ ਅਗਰ ਨਾ ਪ੍ਰੋਪਰਲੀ ਲਿਆ ਗਿਆ, ਪਰ ਦੇਖੋ ਫਿਰ ਅਸੀਂ ਐਜੀਟੇਸ਼ਨ ਇਸ ਵਾਰ ਪੰਜਾਬ ਲੈਵਲ ਦਾ ਕਰਾਂਗੇ। ਫਿਰ ਇਹ ਪ੍ਰਸ਼ਾਸਨ ਤੇ ਜਾਂ ਸਰਕਾਰ ਇਹ ਭੁਗਤਣ ਲਈ ਤਿਆਰ ਹੋ ਜੇ ਇਸ ਵਾਰ ਜਿਹੜਾ ਆ, ਕਿਉਂਕਿ ਪਿਛਲੀ ਵਾਰ ਕੁਝ ਬੰਦਿਆਂ ਨੂੰ ਇਹਨਾਂ ਨੇ ਟਿਕਾ ਕੇ ਉਹਦੇ ਐਜੀਟੇਸ਼ਨ ਨੂੰ ਜਿਹੜਾ ਆ ਠੰਡੇ ਬਸਤੇ 'ਚ ਪਾਤਾ ਗਿਆ ਸੀਗਾ, ਪਰ ਇਸ ਵਾਰ ਐਜੀਟੇਸ਼ਨ ਬੜੇ ਲੈਵਲ ਦਾ ਹੋਏਗਾ।
ਠੀਕ ਹੈ।
ਜੈ ਭੀਮ ਮੰਚ ਵੱਲੋਂ ਸਾਨੂੰ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ। ਇਹਨਾਂ ਨੇ ਪਹਿਲਾਂ ਸਮੇਂ ਦੀ ਮੰਗ ਕੀਤੀ ਸੀ। ਇਹਨਾਂ ਨੂੰ ਗਿਆਰਾਂ ਵਜੇ ਚਾਰ ਤਰੀਕ ਦਾ ਸਮਾਂ ਦਿੱਤਾ ਗਿਆ ਸੀ। ਅੱਜ ਇਹ ਮਿਲੇ ਨੇ ਮੈਨੂੰ, ਡੀ ਐਸ ਪੀ ਸਾਹਿਬ ਅਤੇ ਤਹਿਸੀਲਦਾਰ ਸਾਹਿਬ ਨੂੰ ਵੀ ਮਿਲੇ ਨੇ। ਇਹਨਾਂ ਨੇ ਉੱਥੇ ਆਪਣੀ ਜਿੱਥੇ ਬਾਬਾ ਸਾਹਿਬ ਜੀ ਦੀ ਮੂਰਤੀ ਲੱਗੀ ਹੋਈ ਹੈ, ਉੱਥੇ ਇਹਨਾਂ ਨੇ ਖਦਸ਼ਾ ਪ੍ਰਗਟਾਇਆ ਵੀ ਕੋਈ ਕੈਮਰਾ ਸ਼ਾਇਦ ਨਹੀਂ ਚੱਲ ਰਿਹਾ ਹੁੰਦਾ, ਤਾਂ ਉਹ ਕੈਮਰਿਆਂ ਦੀ ਚਾਲੂ ਹਾਲਤ ਰਹਿਣੀ ਜ਼ਰੂਰੀ ਹੈ। ਤਾਂ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਉਹ ਕੈਮਰੇ ਚੱਲਦੇ ਹੋਣ ਅਤੇ ਉਹਨਾਂ ਦੀ ਨਿਰੰਤਰ ਜਾਂਚ ਹੁੰਦੀ ਰਹੇ ਕਿ ਉਹ ਚੱਲਦੇ ਹੈ ਅਤੇ ਸੁਚਾਰੂ ਰੂਪ ਨਾਲ ਚੱਲਦੇ ਪਏ ਆ, ਅਤੇ ਨਾਲ ਇਹਨਾਂ ਨੇ ਮੰਗ ਕੀਤੀ ਹੈ ਵੀ ਉੱਥੇ ਲਾਈਟਾਂ ਆਦਿ ਦਾ ਪ੍ਰਬੰਧ ਵੀ ਵਧੀਆ ਰਹੇ।
ਸਰ, ਜਿਸ ਤਰ੍ਹਾਂ ਪਹਿਲਾਂ ਹੀ ਕੁਛ ਟਾਈਮ ਦੇ ਵਿੱਚ ਦੋ ਵਾਰ ਬਾਬਾ ਸਾਹਿਬ ਜੀ ਉੱਥੇ ਮੂਰਤੀ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਅਤੇ ਹੁਣ ਆਪਣੇ ਵੱਲੋਂ ਕੀ ਉੱਥੇ ਜਿਹੜੀ ਹੈ ਕੋਈ ਸੁਰੱਖਿਆ ਵਿਵਸਥਾ ਵੀ ਤਾਇਨਾਤ ਕਰਵਾਈ ਜਾਏਗੀ ਜੀ?
ਇਹਨਾਂ ਦੀ ਇੱਕ ਮੰਗ ਇਹ ਵੀ ਹੈਗੀ ਹੈ ਕਿ ਉੱਨੀ ਅਤੇ ਇੱਕੀ ਦੇ ਵਿੱਚ ਇਹਨਾਂ ਨੇ ਇੱਥੇ ਦੱਸਿਆ ਹੈ ਮੈਨੂੰ ਕਿ ਇੱਥੇ ਬੇਅਦਬੀ ਹੋਈ ਸੀਗੀ, ਤਾਂ ਉਹਦੇ ਤਾਬੇ ਐਕਚੁਅਲੀ ਮੈਂ ਡੀ ਐਸ ਪੀ ਸਾਹਿਬ ਨੂੰ ਕਿਹਾ ਹੈ ਕਿ ਉਹਦੇ 'ਤੇ ਇੱਕ ਤਾਂ ਕਾਰਵਾਈ ਜਿਹੜੀ ਹੈਗੀ ਹੈ ਉਹ ਮੁਕੰਮਲ ਕਰਾਈ ਜਾਵੇ ਅਤੇ ਸੁਰੱਖਿਆ ਨੂੰ ਵਧਾਉਣ ਦੇ ਲਈ ਉੱਥੇ ਕੈਮਰੇ ਜਿਹੜੇ ਹੈਗੇ ਹੈ, ਕੈਮਰੇ ਜੇ ਸੁਚਾਰੂ ਰੂਪ ਨਾਲ ਚੱਲਦੇ ਹੈ ਤਾਂ ਉਹ ਇੱਕ ਬੜਾ ਵਧੀਆ ਡੈਟਰੈਂਟ ਹੁੰਦਾ ਹੈ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਦੇ ਲਈ, ਕਿਉਂਕਿ ਉਹਦੇ 'ਚ ਜਿਹੜਾ ਵੀ ਇਹ ਕਾਰਾ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਹੁੰਦਾ ਵੀ ਮੇਰੀ ਫੋਟੋ ਜਾਂ ਮੇਰੀ ਵੀਡੀਓ ਉੱਥੇ ਆ ਜਾਏਗੀ, ਤਾਂ ਇੱਕ ਬੜਾ ਅੱਛਾ ਡੈਟਰੈਂਟ ਹੁੰਦਾ ਅਤੇ ਉਹ ਏਰੀਆ ਜੇ ਵੈਲ ਲਿਟ ਹੋਏਗਾ ਤਾਂ ਇਸ ਤਰ੍ਹਾਂ ਦੀ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਘਟਨਾ ਸ਼ਾਇਦ ਨਾ ਵਾਪਰੇ।
ਸਰ, ਇਸ ਤੋਂ ਇਲਾਵਾ ਪੁਲਿਸ ਫੋਰਸ ਵੀ ਉੱਥੇ ਕੋਈ ਤੈਨਾਤ ਜਾਂ ਕੋਈ ਦੋ ਗਾਰਡਸ ਵਗੈਰਾ?
ਇਹਨਾਂ ਨੇ ਮੰਗ ਕੀਤੀ ਹੈ ਵੀ ਉੱਥੇ ਇੱਕ ਚੌਕੀ ਬਣਾਈ ਜਾਵੇ। ਉਹਦੇ ਲਈ ਮੈਂ ਡੀ ਐਸ ਪੀ ਸਾਹਿਬ ਨੂੰ ਕਿਹਾ ਵੀ ਉਹਨੂੰ ਇਵੈਲੂਏਟ ਕਰਕੇ ਜੇ ਉੱਥੇ ਚੌਕੀ ਦੀ ਲੋੜ ਹੈਗੀ ਹੈ ਤਾਂ ਉੱਥੇ ਚੌਕੀ ਬਣਾ ਲਈ ਜਾਵੇ।
ਠੀਕ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।